ਤਹਾਂ ਬੁੱਝੜਿਆਲੰ ਤਹਾਂ ਬਿਜੜਿਆਲੰ ਹਠਿਓ ਬੀਰ ਦਿਆਲੰ।
ਹਾਂ, ਬਿਜੜਿਆਲੰ।
ਉਠਿਓ ਸੈਨ ਲੈ ਸੰਗ ਸਾਰੀ ਕਿਰਪਾਲੰ। ਮਦ ਭਰ ਛੰਦ। ਕੁਪਿਓ ਕਿਰਪਾਲ ਨੱਚੇ ਮਰਾਲ, ਬੱਜੇ ਬਜੰਤ ਕਰੂਰੰ ਅਨੰਤ। ਜੁਝੰਤ ਜੁਆਨ ਬਾਹੈ ਕਿਰਪਾਨ, ਜੀ ਧਾਰ ਕ੍ਰੋਧ ਛੱਡੇ ਸਰੋਗ। ਲੁੱਜੈ ਨਿਦਾਨ ਤਜੰਤ ਪ੍ਰਾਣ, ਗਿਰਤ ਪਰ ਭੂਮ ਗਿਰ ਪਰਤ ਭੂਮ ਜਨ ਮੇਘ ਝੂਮ। ਰਸਾਵਲ ਛੰਦ। ਕਿਰਪਾਲ ਕੋਪਿਅੰ ਹਠੀ ਪਾਪ ਰੋਪਿਅੰ, ਸਰੋਘੰ ਚਲਾਏ ਬੜੇ ਵੀਰ ਘਾਏ। ਹਣੇ ਛਤਰ ਧਾਰੀ ਲਿਟੇ ਭੂਪ ਭਾਰੀ, ਮਹਾਨਾਦ ਬਾਜੇ ਭਲੇ ਸੂਰ ਗਾਜੇ। ਕਿਰਪਾਲੰ ਕਰੁੱਧੰ ਕੀਓ ਜੁਧ ਸੁਧੰ, ਮਹਾਬੀਰ ਗੱਜੇ ਮਹਾਸਾਰ ਬੱਜੇ। ਕਰਿਓ ਜੁਧ ਚੰਡੰ ਸੁਣਿਓ ਨਾਵ ਖੰਡੰ, ਚਲਿਓ ਸ਼ਸਤਰ ਬਾਹੀ ਰਜੌਤੀ ਨਿਬਾਹੀ। ਦੋਹਰਾ। ਕੋਪ ਭਰੇ ਰਾਜਾ ਸਭੈ ਕੀਨੋ ਜੁਧ ਉਪਾਇ, ਸੈਨ ਕਟੋਚਨ ਕੀ ਤਬੈ ਘੇਰ ਲਈ ਅਰ ਰਾਏ। ਭੁਜੰਗ ਛੰਦ। ਚਲੇ ਨਾਂਗਲੂ ਪਾਂਗਲੂ ਵੇਦੜੋਲੰ, ਜਸਵਾਰੇ ਗੁਲੇਰੇ ਚਲੇ ਬੰਧ ਟੋਲੰ। ਤਹਾਂ ਏਕ ਬਾਜਿਓ ਮਹਾਬੀਰ ਦਿਆਲੰ।
ਗਾਜਿਓ ਤਾਂ ਨਹੀਂ ਕਿਸੇ ਦੇ ਵੀਰ? ਬੱਬਾ
ਬਾਜਿਓ।
ਬਾਜਿਓ ਆ ਨਾ, ਠੀਕ। ਉਹ ਅਰਥ ਤਾਂ ਇੱਕੋ ਹੀ ਆ, ਵੱਜ ਉੱਠਿਆ ਭਾਵ ਗਰਜ ਉੱਠਿਆ। ਹਾਂਜੀ। ਤੇ ਵੈਸੇ ਪੁਰਾਣੇ ਸਰੂਪਾਂ 'ਚ ਗੱਗਾ ਹੀ ਪਾਠ ਹੈ।
ਗੱਗਾ ਕਰਨਾ।
ਇੱਥੇ ਹਾਂ, ਇੱਥੇ ਬੱਬਾ ਹੈ। ਹਾਂ, ਗੱਗਾ ਕਰਾਇਆ ਹੋਇਆ ਮਹਾਂਪੁਰਖਾਂ ਨੇ। ਹਾਂਜੀ, ਗੱਗਾ।
ਤਹਾਂ ਏਕ ਗਾਜਿਓ ਮਹਾਬੀਰ ਦਿਆਲੰ, ਰਖੀ ਲਾਜ ਜੌਨੈ ਸਭੈ ਬਿਜੜ ਵਾਲੰ। ਤਵੰ ਕੀਟ ਤੌਲੋ ਤੁਫੰਗੰ ਸੰਭਾਰੋ, ਹਿਰਦੇ ਏਕ ਰਾਵੰਤ ਕੇ ਤੱਕ ਮਾਰੋ। ਗਿਰਿਓ ਝੂਮ ਭੂਮੈ ਕਰਿਓ ਜੁਧ ਸੁਧੰ, ਤਉ ਮਾਰ ਬੋਲਿਓ ਮਹਾਮਾਨ ਕ੍ਰੁੱਧੰ। ਤਜਿਓ ਤੁਪਕੰ ਬਾਨ ਪਾਨੰ ਸੰਭਾਰੇ, ਚਤੁਰ ਬਾਨਿਅੰ ਲੈ ਸੋ ਸਭਿਅੰ ਪ੍ਰਹਾਰੇ। ਤ੍ਰਿਓ ਬਾਣ ਲੈ ਬਾਮ ਪਾਣੰ ਚਲਾਏ, ਲੱਗੇ ਜਾਂ ਲੱਗੇ ਨਾ ਕਛੂ ਜਾਨ ਪਾਏ। ਸੋ ਤੋ ਲਉ ਦਈਵ ਜੁਧ ਕੀਨੋ ਉਝਾਰੰ।
ਅੱਡ ਅੱਡ ਤੋ ਲੋ, ਸੋ ਤੋ ਲੋ ਦਈਵ ਜੁਧ ਕੀਨੋ ਉਝਾਰੰ।
ਸੋ ਤੋ ਲਉ ਦਈਵ ਜੁਧ ਕੀਨੋ ਉਝਾਰੰ, ਤਿਨੈ ਖੇਦ ਕੈ ਬਾਰ ਕੇ ਬੀਚ ਡਾਰੰ। ਪਰੀ ਮਾਰ ਬੁੰਗੰ ਛੁਟੀ ਬਾਣ ਗੋਲੀ, ਮਨੋ ਸੂਰ ਬੈਠੇ ਭਲੀ ਖੇਲ ਹੋਲੀ। ਗਿਰੇ ਬੀਰ ਭੂਮੰ ਸਰੰ ਸਾਂਗ ਪੇਲੰ, ਰੰਗੇ ਸਰੋਣ ਬਸਤਰੰ ਮਨੋ ਫਾਗ ਖੇਲੰ। ਲਿਓ ਜੀਤ ਬੈਰੀ ਕੀਆ ਆਨ ਡੇਰੰ, ਤੇਊ ਜਾਏ ਪਾਰੰ ਰਹੇ ਬਾਰ ਕੇਰੰ।
ਭਈ ਰਾਤਰ ਗੁਬਾਰ ਕੇ ਅਰਧ ਜਾਮੰ, ਤਬੈ ਛੋਰ ਗੇ ਬਾਰ ਦੇਵੈ ਦਮਾਮੰ।
ਹਾਂ, ਬਾਰ ਦੇ ਵੈ ਦਮਾਮੰ, ਵੈ ਅੱਡ ਹੈ, ਦੇਵੈ ਨਹੀਂ ਪਾਠ ਕਰਨਾ, ਬਾਰ ਦੇ।
ਬਾਰ ਦੇ ਇਕੱਠੇ।
ਬਾਰ ਦੇ ਇਕੱਠਾ, ਵੈ ਅੱਡ, ਦਮਾਮੰ। ਇੱਕ ਧੌਂਸੇ ਵਾਲੇ ਨੂੰ ਛੱਡ ਕੇ ਉਹ ਸਾਰੇ ਡਰਦੇ ਨੱਠ ਗਏ ਉਹ ਉੱਚੇ ਥਾਂ ਤੋਂ। ਦੇਵੈ ਨਹੀਂ ਹੈ, ਬਾਰ ਦੇ।
ਤਬੈ ਛੋਰ ਗੇ ਬਾਰ ਦੇ ਵੈ ਦਮਾਮੰ। ਸਭੈ ਰਾਤਰੀ ਬੀਤੀ, ਸਭੈ ਰਾਤਰ ਬੀਤੀ, ਉਦਿਓ ਦਿਉ ਸਰਾਣੰ। ਚਲੇ ਬੀਰ ਚਾਲਾਕ ਖੱਗੰ ਖਿਲਾਣੰ। ਭਜਿਓ ਅਲਫ ਖਾਨੰ ਨਾ ਖਾਨਾ ਸੰਭਾਰਿਓ। ਭਜੇ ਔਰ ਬੀਰੰ ਨਾ ਧੀਰੰ ਵਿਚਾਰਿਓ। ਨਦੀ ਪੈ ਦਿਨੰ ਅਸ਼ਟ ਕੀਨੇ ਮੁਕਾਮੰ। ਭਲੀ ਭਾਂਤ ਦੇਖੇ ਸਭੈ ਰਾਜ ਧਾਮੰ। ਚੌਪਈ। ਇਤ ਹਮ ਹੋਏ ਬਿਦਾ ਘਰ ਆਏ, ਸੁਲਹ ਨਿਮਿਤ ਵੈ ਉਤਹਿ ਸਿਧਾਏ।